ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ। ਪਿੰਡ ਨਥੇਹਾ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਮੋਤੀ ਮਹਿਰਾ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਦੁੱਧ ਪਿਲਾਇਆ, ਉਸ ਨੂੰ ਸਮਰਪਿਤ ਪਿੰਡ ਨਥੇਹਾ ਵੱਲੋਂ ਚਾਹ ਦਾ, ਬਿਸਕੁਟਾਂ ਦਾ ਲੰਗਰ ਚਲਾਇਆ ਜਾ ਰਿਹਾ ਹੈ। ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਚੱਲਦੇ ਹਾਂ ਜਿੱਥੇ ਲੰਗਰ ਚਲਾਇਆ ਜਾ ਰਿਹਾ ਹੈ। ਸੰਗਤਾਂ ਦਾ ਇਕੱਠ, ਮੇਰੇ ਹਿਸਾਬ ਨਾਲ ਇਹ ਉਪਰਾਲਾ ਪਹਿਲਾ ਉਪਰਾਲਾ ਹੈਗਾ ਪਿੰਡ ਵਾਸੀਆਂ ਦਾ, ਨੌਜਵਾਨਾਂ ਦਾ, ਜਿਨ੍ਹਾਂ ਨੇ ਹੁੰਮ ਹੁਮਾ ਕੇ ਲੰਗਰ ਦਾ ਪ੍ਰਬੰਧ ਕੀਤਾ ਹੈ। ਚਾਹ ਤੇ ਬਿਸਕੁਟਾਂ ਦਾ ਲੰਗਰ ਸੰਗਤਾਂ ਵਾਸਤੇ ਤਿਆਰ ਕੀਤਾ ਹੈ। ਤੁਸੀਂ ਦੇਖ ਸਕਦੇ ਹੋ, ਨੌਜਵਾਨ ਵੀਰ ਸਰਹੰਦ, ਫਤਿਹਗੜ੍ਹ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਚਾਹ, ਬਿਸਕੁਟ ਦੇ ਲੰਗਰ ਪਿੰਡ ਨਥੇਹਾ ਵੱਲੋਂ ਬੜਾ ਉਪਰਾਲਾ ਕੀਤਾ ਜਾ ਰਿਹਾ ਹੈ। ਸਮੁੱਚਾ ਪਿੰਡ, ਨੌਜਵਾਨ, ਬਜ਼ੁਰਗ, ਬੱਚੇ, ਮਾਤਾਵਾਂ ਹੁੰਮ ਹੁਮਾ ਕੇ ਇਸ ਲੰਗਰ ਦੇ ਵਿੱਚ ਸੇਵਾ ਕਰ ਰਹੇ ਹੈਗੇ। ਜਾਣ ਆਉਣ ਵਾਲੀਆਂ ਸੰਗਤਾਂ ਨੂੰ ਲੰਗਰ ਛਕਾਇਆ ਜਾ ਰਿਹਾ ਹੈ, ਚਾਹ ਛਕਾਈ ਜਾ ਰਹੀ ਹੈ, ਬਿਸਕੁਟ ਛਕਾਏ ਜਾ ਰਹੇ ਹੈ। ਭਾਈ ਮੋਤੀ ਰਾਮ ਦੀ ਸੇਵਾ ਨੂੰ ਸਮਰਪਿਤ ਚਾਹ ਬਿਸਕੁਟਾਂ ਦਾ ਲੰਗਰ ਪਿੰਡ ਨਥੇਹਾ, ਜ਼ਿਲ੍ਹਾ ਬਠਿੰਡਾ ਦੀਆਂ ਸੰਗਤਾਂ ਵੱਲੋਂ।
ਸਾਡੇ ਨਾਲ ਨੌਜਵਾਨ ਸਾਥੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਬੱਸ ਆ ਗਈ ਹੈ, ਇੱਕ ਵਾਰੀ ਚਾਹ ਦਾ ਲੰਗਰ ਛਕਾਇਆ ਜਾ ਰਿਹਾ ਹੈ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਭਾਈ ਜਰਨੈਲ ਸਿੰਘ ਜੀ ਮਿੱਠੂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਧੰਨਵਾਦ ਕਰਦੇ ਆਂ ਪਿੰਡ ਵਾਸੀਆਂ ਦਾ, ਸਮੁੱਚੀਆਂ ਸੰਗਤਾਂ ਦਾ, ਜਿਨ੍ਹਾਂ ਨੇ ਬੜਾ ਉਪਰਾਲਾ ਕਰਕੇ ਮੋਤੀ ਰਾਮ ਦਾ ਜਿਹੜਾ ਸਮਰਪਿਤ ਲੰਗਰ ਚਲਾਇਆ ਜਾ ਰਿਹਾ ਹੈਗਾ। ਕੀ ਕਹਿਣਾ ਚਾਹੋਗੇ ਜੀ?
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ ਹੈ।
ਇੱਧਰ ਹੋ ਜਾਵੇ ਥੋੜ੍ਹਾ ਜਿਹਾ।
ਜੋ ਨਗਰ ਨੇ, ਨਗਰ ਦੇ ਸਹਿਯੋਗ ਦੇ ਨਾਲ ਨੌਜਵਾਨ ਵੀਰਾਂ ਨੇ ਉਪਰਾਲਾ ਕੀਤਾ ਹੈ, ਜੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਆਪਣੇ ਬੱਸ ਸਟੈਂਡ ਉੱਪਰ ਚਾਹ ਪਾਣੀ ਦੇ ਲੰਗਰ, ਬਿਸਕੁਟਾਂ ਦੇ ਲੰਗਰ, ਦੁੱਧ ਦੇ ਲੰਗਰ, ਭਾਵ ਕਿ ਨਗਰ ਨੇ ਬਹੁਤ ਸਹਿਯੋਗ ਦਿੱਤਾ ਹੈ ਹਰ ਪੱਖੋਂ, ਦੁੱਧ ਪੱਖੋਂ, ਮਾਇਆ ਪੱਖੋਂ, ਜੋ ਹੋਰ ਰਸਦਾਂ ਲੰਗਰਾਂ ਦੇ ਵਿੱਚ ਪੈਂਦੀਆਂ ਹਨ, ਹਰ ਪ੍ਰਕਾਰ ਦਾ ਸਹਿਯੋਗ ਦਿੱਤਾ ਹੈ। ਸੋ ਬਹੁਤ ਹੀ ਨੌਜਵਾਨ ਵੀਰਾਂ ਵਿੱਚ ਉਤਸ਼ਾਹ ਹੈ। ਇਹ ਉਤਸ਼ਾਹ ਹੋਣਾ ਵੀ ਬਹੁਤ ਜ਼ਰੂਰੀ ਹੈ, ਜੋ ਸਾਡੇ ਵਾਸਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਐਡੀ ਵੱਡੀ ਸ਼ਹਾਦਤ ਸਾਰਾ ਕੁਰਬਾਨ ਕਰਕੇ ਸਾਡੇ ਵਾਸਤੇ ਸਾਨੂੰ ਸਮਰਪਿਤ, ਸਾਨੂੰ ਨਵੀਂ ਜ਼ਿੰਦਗੀ ਦਿੱਤੀ ਹੈ। ਸੋ ਫਿਰ ਕਿਉਂ ਨਾ ਸਾਡਾ ਫਰਜ਼ ਬਣੇ ਉਹਨਾਂ ਨੂੰ ਯਾਦ ਕੀਤਾ ਜਾਵੇ। ਉਹਨਾਂ ਦੀ ਯਾਦ ਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਕਿੰਨੇ ਨੌਜਵਾਨ ਵੀਰ ਸੁਬਹ ਤੋਂ ਲੈ ਕੇ ਸ਼ਾਮ ਤੱਕ ਜੋ ਚਾਹ ਪਾਣੀ ਦੇ ਲੰਗਰ ਅਤੁੱਟ ਵਰਤਾਏ ਜਾ ਰਹੇ ਹਨ। ਇੰਨਾ ਉਤਸ਼ਾਹ ਹੈ, ਇੰਨੀਆਂ ਖੁਸ਼ੀਆਂ ਹਨ, ਸਾਰੇ ਨੌਜਵਾਨ ਵੀਰਾਂ ਨੂੰ ਇਹ ਖੁਸ਼ੀਆਂ ਹੋਣੀਆਂ ਚਾਹੀਦੀਆਂ ਹਨ। ਸੋ ਇਸੇ ਤਰ੍ਹਾਂ ਹੀ ਅੱਗੇ ਤੋਂ ਵੀ ਅਸੀਂ ਇਹੀ ਆਸ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਜੋ ਨਗਰ ਲੰਗਰ ਲਾਉਂਦਾ ਹੈ ਜਾਂ ਆਪਣੇ ਨਗਰ ਦੇ ਵਿੱਚੋਂ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਛੇ-ਸੱਤ ਟਰਾਲੀਆਂ ਵੀ ਨੌਜਵਾਨ ਵੀਰਾਂ ਦੀਆਂ, ਮਾਈਆਂ ਭਾਈਆਂ ਦੀਆਂ ਭਰ ਕੇ ਜਾ ਰਹੀਆਂ ਹਨ ਸੇਵਾ ਕਰਨ ਵਾਸਤੇ। ਸੋ ਇਹ ਬਹੁਤ ਹੀ ਜ਼ਰੂਰੀ ਹੈ, ਸਾਡਾ ਫਰਜ਼ ਬਣਦਾ ਹੈ ਗੁਰੂਆਂ ਮੁਤਾਬਕ ਜੋ ਸਾਡੇ ਵਾਸਤੇ ਕੁਰਬਾਨੀਆਂ ਕਰਕੇ ਗਏ ਹਨ, ਤੇ ਸਾਡਾ ਵੀ ਫਰਜ਼ ਬਣਦਾ ਹੈ ਉਹਨਾਂ ਨੂੰ ਯਾਦ ਕਰਨਾ, ਉਹਨਾਂ ਦੀਆਂ ਸੇਵਾਵਾਂ ਕਰਨੀਆਂ, ਬਸ ਇਹੀ ਸੰਦੇਸ਼ਾ ਹੈ ਸਾਰੇ ਨਗਰ ਨੂੰ, ਸਾਰੀਆਂ ਸੰਗਤਾਂ ਨੂੰ ਕਿ ਭਾਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੋ ਆਪ ਨੇ ਇੰਨਾ ਉਪਰਾਲਾ ਕੀਤਾ ਹੈ। ਸੋ ਇਹੀ ਆਸਾਂ ਅਸੀਂ ਕਰ ਰਹੇ ਹਾਂ, ਇਹੀ ਸੰਦੇਸ਼ਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਲੰਗਰ ਲਗਾਤਾਰ ਚੱਲੂਗਾ ਜੀ?
ਲੰਗਰ ਲਗਾਤਾਰ ਸ਼ਾਮ ਤੱਕ ਚੱਲੇਗਾ ਭਾਈ।
ਠੀਕ ਹੈ, ਠੀਕ ਹੈ।
ਹਾਂਜੀ।
ਯਾਨੀ ਕਿ ਸ਼ਹੀਦੀ ਹਫ਼ਤੇ ਤੱਕ ਚੱਲੂਗਾ ਕਿ?
ਸ਼ਹੀਦੀ ਹਫ਼ਤੇ ਤੱਕ ਤਾਂ ਦੇਖੋ ਉੱਥੇ ਜਾ ਰਹੀਆਂ ਨੇ ਆਪਣੇ ਨਗਰ ਦੇ ਵਿੱਚੋਂ ਸੰਗਤਾਂ।
ਜਾ ਰਹੀ ਹੈ।
ਸੰਗਤਾਂ ਉੱਥੇ ਜਾ ਰਹੀਆਂ ਹਨ।
ਠੀਕ ਹੈ, ਠੀਕ ਹੈ।
ਇਸ ਕਰਕੇ ਅੱਜ ਹੀ ਉਪਰਾਲਾ ਕੀਤਾ ਹੈ।
ਠੀਕ ਹੈ, ਠੀਕ ਹੈ ਜੀ।
ਕਿ ਵੱਧ ਤੋਂ ਵੱਧ ਆਪਾਂ ਅੱਜ ਹੀ ਸਾਰੇ ਨਗਰ ਨੇ ਆਪ ਹੀ ਸਾਰਾ ਜਿੰਨਾ ਖਾਣਾ ਪਕਾਣਾ ਬਣਾਇਆ ਹੈ, ਆਪ ਨੇ ਹੀ ਤਿਆਰ ਕੀਤਾ ਹੈ।
ਠੀਕ ਹੈ ਜੀ। ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਉਪਰਾਲਾ ਜੀ ਪਿੰਡ ਵਾਸੀਆਂ ਵੱਲੋਂ ਤੇ ਭਾਈ ਸਾਹਿਬ ਨੇ ਦੱਸ ਦਿੱਤਾ। ਸਾਡੇ ਨਾਲ ਮੌਜੂਦ ਨੇ ਬਜ਼ੁਰਗ ਭਾਈ ਬੋਗਾ ਸਿੰਘ ਜੀ ਤੇ ਉਹਨਾਂ ਤੋਂ ਪੁੱਛਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ ਜਿਹੜੇ ਪਿੰਡ ਵਾਸੀਆਂ ਵੱਲੋਂ ਜਿਹੜਾ ਲੰਗਰ ਚਲਾਇਆ ਜਾ ਰਿਹਾ ਭਾਈ ਮੋਤੀ ਰਾਮ ਨੂੰ ਸਮਰਪਿਤ, ਕੀ ਕਹਿਣਾ ਚਾਹੋਗੇ?
ਇਹ ਬਹੁਤ ਚੰਗਾ ਹੋ ਰਿਹਾ ਹੈ। ਸਾਡੇ ਨਗਰ ਦੇ ਵਿੱਚੋਂ, ਨਥੇਹੇ ਦੇ ਵਿੱਚੋਂ ਲੋਕਾਂ ਨੇ, ਸਾਰੇ ਭੈਣ ਭਾਈਆਂ ਨੇ, ਕੋਈ ਬਿਸਕੁਟ ਲਿਆਉਂਦਾ ਹੈ, ਕੋਈ ਦੁੱਧ ਪਾਣੀ ਲਿਆ ਰਿਹਾ ਹੈ। ਲੰਗਰ ਚੱਲ ਰਿਹਾ, ਬਹੁਤ ਸੋਹਣਾ ਲੰਗਰ ਪਾਣੀ ਇਹੋ ਜਿਹਾ ਪ੍ਰੇਮ ਨਾਲ ਚਲਾ ਰਹੇ ਹਨ, ਬਹੁਤ ਹੀ ਵਧੀਆ। ਤੇ ਬੱਚਿਆਂ ਦੇ ਸ਼ਹੀਦੀ ਗੁਰਪੁਰਬ ਆ ਰਹੇ ਹਨ, ਉਹਨਾਂ ਦੀ ਮਤਲਬ ਸਮਰੱਥ ਵਿੱਚ ਚਲਾ ਰਹੇ ਹਨ। ਇਸ ਕਰਕੇ ਇਹ ਬਹੁਤ ਜ਼ਿਆਦਾ ਚੰਗਾ ਪ੍ਰੋਗਰਾਮ ਕਰ ਰਿਹਾ ਹੈ ਨਗਰ ਸਾਡਾ ਤੇ ਚੰਗਾ ਹੀ ਪ੍ਰੋਗਰਾਮ ਹੋ ਰਿਹਾ ਜਿੰਨਾ ਵੀ ਕਹਿ ਦਿਓ।
ਜੋ ਇਹੋ ਜਿਹੇ ਸਮਾਗਮ
ਹਾਂ, ਇਹ ਸਮਾਗਮ ਹੁੰਦੇ ਰਹਿਣ ਇਹੋ ਜਿਹੇ ਜੀ, ਤੇ ਤਾਂ ਹੀ ਲੋਕਾਂ ਨੂੰ ਪਤਾ ਹਤਾ ਲੱਗੂਗਾ।
ਇਹੋ ਜਿਹੇ ਸਮਾਗਮਾਂ ਨੂੰ ਦੇਖ ਕੇ ਨੌਜਵਾਨ ਨਸ਼ਿਆਂ ਤੋਂ, ਮਾੜੀਆਂ ਕੁਰੀਤੀਆਂ ਤੋਂ ਬਚ ਰਹੇ ਹਨ।
ਬਿਲਕੁਲ ਜੀ।
ਜੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਾਸਤੇ ਮੋਤੀ ਮਹਿਰਾ ਨੇ ਜੋ ਆਪਣੇ ਘਰ ਦੀਆਂ ਗਹਿਣੇ ਗੱਪੇ ਵੇਚ ਕੇ ਉਹਨਾਂ ਨੂੰ ਦੁੱਧ ਪਿਲਾਇਆ, ਠੰਡ ਤੋਂ ਬਚਾਇਆ, ਤੇ ਫਿਰ ਅਸੀਂ ਕਿਉਂ ਨਹੀਂ ਕਰ ਸਕਦੇ?
ਬਿਲਕੁਲ ਜੀ।
ਸਾਨੂੰ ਵੀ ਇਹ ਉਤਸ਼ਾਹ ਹੈ ਕਿ ਅਸੀਂ ਵੀ ਉਹਨਾਂ ਨੂੰ ਯਾਦ ਕਰੀਏ। ਦੇਖੋ, ਉਹਨਾਂ ਨੇ ਵੀ ਆਪਣਾ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੜਵਾ ਦਿੱਤਾ। ਵਾਹ। ਤੇ ਐਦੋਂ ਵੱਡੀ ਗੱਲ ਕੀ ਹੋ ਸਕਦੀ ਹੈ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਦੇਣਾ ਤਾਂ ਅਸੀਂ ਦੇ ਹੀ ਨਹੀਂ ਸਕਦੇ। ਤੇ ਇਹ ਬਹੁਤ ਹੀ ਚੰਗਾ ਉਪਰਾਲਾ ਹੈ। ਆਹ ਨੌਜਵਾਨਾਂ ਵਿੱਚ ਦੇਖੋ ਕਿੰਨਾ ਉਤਸ਼ਾਹ ਹੈ। ਔਰ ਆਪਣੇ ਨਗਰ ਦੇ ਵਿੱਚ ਤਾਂ ਪਹਿਲਾਂ ਹੀ ਡੀਆਈਐਸ ਸਰਦਾਰ ਹਰਿੰਦਰ ਸਿੰਘ ਚਾਹਲ ਦੇ ਪਰਿਵਾਰ ਵੱਲੋਂ ਜੋ ਨਸ਼ਿਆਂ ਨੂੰ ਬੰਦ ਕੀਤਾ ਗਿਆ ਹੈ, ਨਸ਼ਿਆਂ ਤੇ ਠੱਲ੍ਹ ਪਾਈ ਹੈ, ਸਾਰਾ ਨਗਰ ਉਹਨਾਂ ਦਾ ਵੀ, ਨੌਜਵਾਨ ਵੀਰ ਸਾਰਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਨ, ਜੋ ਨਗਰ ਵਾਸਤੇ ਇੰਨਾ ਸੋਚ ਰਹੇ ਹਨ। ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾਂ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਕੁਝ ਮੌਜੂਦ ਨੇ ਹੈਗੇ ਨੌਜਵਾਨ, ਉਹਨਾਂ ਨਾਲ ਬਈ ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ ਚਾਹੋਗੇ, ਜਿਹੜਾ ਪਿੰਡ ਵਾਸੀਆਂ ਵੱਲੋਂ ਲੰਗਰ ਚਲਾਇਆ ਜਾ ਰਿਹਾ ਹੈਗਾ ਸ਼ਹੀਦੀ ਹਫ਼ਤਿਆਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ? ਉਪਰਾਲਾ ਹੈ, ਵੱਡਾ ਉਪਰਾਲਾ ਹੈਗਾ।
ਬਹੁਤ ਵਧੀਆ ਉਪਰਾਲਾ ਜੀ, ਹੁਣ ਵਾਲੇ ਮੁੰਡਿਆਂ ਦਾ ਬਹੁਤ ਵਧੀਆ ਉਪਰਾਲਾ ਗਾ। ਪਹਿਲਾਂ ਟੂਰਨਾਮੈਂਟ ਵੀ ਕਰਾਇਆ ਸੀ, ਬਹੁਤ ਵਧੀਆ ਮੁੰਡਿਆਂ ਨੇ ਉਪਰਾਲੇ ਨਾਲ ਕਰਾਇਆ ਜੀ। ਤੇ ਇਹ ਯੋਗਦਾਨ ਵੀ ਅਸੀਂ ਸਾਰੇ ਪਿੰਡ ਨਗਰ ਵੱਲੋਂ ਪਾਇਆ ਗਿਆ, ਬਹੁਤ ਵਧੀਆ ਉਪਰਾਲਾ ਗਾ ਜੀ। ਠੀਕ ਹੈ, ਓਕੇ ਸਰ, ਧੰਨਵਾਦ।
ਠੀਕ ਹੈ ਜੀ, ਇਹਨਾਂ ਦਾ ਕਹਿਣਾ ਕਿ ਬਹੁਤ ਵਧੀਆ ਉਪਰਾਲਾ ਹੈਗਾ ਪਿੰਡ ਵਾਸੀਆਂ ਵੱਲੋਂ। ਸਾਡੇ ਨਾਲ ਮਾਤਾ ਜੀ ਮੌਜੂਦ ਹੈ, ਉਹਨਾਂ ਤੋਂ ਵੀ ਪੁੱਛਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵਾਸੀਆਂ ਵੱਲੋਂ ਜਿਹੜਾ ਲੰਗਰ ਚਲਾਇਆ ਜਾ ਰਿਹਾ ਹੈਗਾ, ਚਾਹ ਪਾਣੀ ਦਾ ਲੰਗਰ, ਸ਼ਹੀਦੀ ਹਫ਼ਤੇ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਜੀ?
ਇਹਦੇ ਵਿੱਚ ਬਹੁਤ ਸੋਹਣਾ ਲੰਗਰ ਚੱਲ ਰਿਹਾ ਜੀ। ਸਾਡੇ ਸਾਰੇ ਪੰਚਾਇਤ ਵੱਲੋਂ ਤੇ ਨਗਰ ਵਾਸੀਆਂ ਵੱਲੋਂ, ਨੌਜਵਾਨ ਗਰੁੱਪ ਵੱਲੋਂ ਬਹੁਤ ਸੋਹਣਾ ਲੰਗਰ ਚਲਾ ਰਿਹਾ ਹੈ। ਸਣੇ ਚਾਹ ਸਮੇਤ, ਬਿਸਕੁਟਾਂ ਸਮੇਤ ਜੀ, ਹਰ ਇੱਕ ਗੱਡੀ, ਮੋਟਰਸਾਈਕਲ, ਬੱਸਾਂ ਵਾਲਿਆਂ ਨੂੰ ਰੋਕ ਰੋਕ ਕੇ ਪਿਲਾ ਰਹੇ ਨੇ ਜੀ। ਬਹੁਤ ਪਿਆਰ ਨਾਲ ਚੱਲ ਰਿਹਾ ਜੀ।
ਠੀਕ ਹੈ। ਹਾਂਜੀ। ਪਿੰਡ ਵੱਲੋਂ ਜਿਹੜੀ ਸੰਗਤ ਫਤਿਹਗੜ੍ਹ ਸਾਹਿਬ ਜਾਊਗੀ?
ਉਹ ਵੀ ਜਾ ਰਹੀ ਹੈ ਜੀ ਫਤਿਹ ਸਾਹਿਬ ਜੀ ਅੱਜ ਜੀ। ਉਹ ਵੀ ਜੀ ਬਹੁਤ ਸਮਾਨ ਲੈ ਕੇ ਜਾ ਰਹੀ ਹੈ। ਬਹੁਤ ਸਮੱਸਿਆ ਨਾਲ ਵਧੀਆ ਆਪਦੇ ਪ੍ਰੋਗਰਾਮ ਕੀਤਾ ਤਿਆਰ ਉਹਨਾਂ ਨੇ। ਬਹੁਤ ਵਧੀਆ ਪਿਆਰ ਨਾਲ ਜਾ ਰਹੇ ਨੇ ਜੀ, ਬਹੁਤ ਸਮਾਨ ਲੈ ਕੇ ਜਾ ਰਹੇ ਨੇ।
ਠੀਕ ਹੈ ਜੀ।
ਵਾਹਿਗੁਰੂ ਜੀ ਖਾਲਸਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਅੱਗੇ ਚੱਲਦੇ ਆਂ, ਸਾਡੇ ਨਾਲ ਪੰਚਾਇਤ ਦੇ ਕੁਝ ਨੁਮਾਇੰਦੇ ਹੈਗੇ ਆ, ਕਿਉਂਕਿ ਪੰਚਾਇਤ ਦਾ ਵੀ ਵੱਡਾ ਉਪਰਾਲਾ ਹੈਗਾ, ਪੰਚਾਇਤ ਨੇ ਵੀ ਪੂਰਾ ਉਪਰਾਲਾ ਕੀਤਾ ਹੋਇਆ, ਸਾਡੇ ਨਾਲ ਮੌਜੂਦ ਨੇਗੇ। ਸਾਡੇ ਨਾਲ ਪੰਚ ਮੌਜੂਦ ਨੇ, ਉਹਨਾਂ ਤੋਂ ਵੀ ਪੁੱਛਾਂਗੇ। ਹਾਂਜੀ, ਪਿੰਡ ਵਾਸੀਆਂ ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈਗਾ, ਲੰਗਰ ਪਾਣੀ ਦਾ, ਚਾਹ ਪ੍ਰਸ਼ਾਦਿਆਂ ਦਾ, ਹਾਂਜੀ, ਬਿਸਕੁਟਾਂ ਦਾ ਲੰਗਰ ਚਲਾਇਆ ਜਾ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਇਹ ਬਹੁਤ ਸ਼ਲਾਘਾਯੋਗ ਕਦਮ ਹੈ ਪਿੰਡ ਬੰਨੀਓਂ, ਕਿਉਂਕਿ ਸ਼ਹੀਦਾਂ ਦੇ ਦਿਨ ਚੱਲ ਰਹੇ ਹੈ ਜੀ ਤੇ ਸੰਗਤ ਲੰਘਦੀ ਹੈ, ਉਤੋਂ ਠੰਡ ਹੈ, ਤਾਂ ਲੋਕਾਂ ਲਈ ਜਿਹੜਾ ਪਿੰਡ ਦੇ ਯੂਥ ਨੇ ਮਿਲ ਕੇ ਉਪਰਾਲਾ ਕੀਤਾ ਗਾ ਕਿ ਕੁਛ ਨਾ ਕੁਛ ਕੀਤਾ ਜਾਵੇ ਤੇ ਚਾਹ ਤੇ ਬਿਸਕੁਟਾਂ ਦਾ ਲੰਗਰ ਲਾਇਆ ਗਿਆ ਹੈਗਾ ਠੰਡ ਨੂੰ ਦੇਖਦੇ ਹੋਏ। ਤੇ ਲੋਕ ਸਾਰਾ ਪਿੰਡ ਸਹਿਯੋਗ ਦੇ ਰਿਹਾ ਹੈਗਾ। ਬਹੁਤ ਸਾਰੇ ਲੋਕ ਇੱਥੇ ਆ ਕੇ ਜੁੜੇ ਹੋਏ ਆ ਸਾਡੇ ਨਾਲ ਤੇ ਜੋ ਵੀ ਸ਼ਰਧਾਲੂ ਆ ਜਿਹੜੇ ਲੰਘ ਰਹੇ ਆ ਸੜਕ ਦੇ ਉੱਪਰੋਂ ਦੀ, ਸਾਰੇ ਚਾਹ ਦਾ ਆਨੰਦ ਮਾਣ ਰਹੇ ਆ, ਜੋ ਲੰਗਰ ਲੱਗਿਆ ਉਹਦਾ ਆਨੰਦ ਮਾਣ ਰਹੇ ਆ। ਇਹ ਬਹੁਤ ਸੋਹਣੀ ਇੱਕ ਕੋਸ਼ਿਸ਼ ਹੈ ਪਿੰਡ ਬੰਨੀਓਂ ਤੇ ਅੱਗੇ ਵੀ ਜਿਸ ਤਰ੍ਹਾਂ ਕੋਈ ਨਾ ਕੋਈ ਧਾਰਮਿਕ ਸਮਾਗਮ ਹੁੰਦੇ ਰਹਿਣਗੇ, ਪਿੰਡ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਪਰਾਲਾ ਕਰਦਾ ਰਹਿੰਦਾ ਹੈਗਾ, ਤਾਂ ਕਿ ਲੋਕਾਂ ਨੂੰ ਇੱਕ ਸੇਧ ਮਿਲਦੀ ਹੈ।
ਬਿਲਕੁਲ ਜੀ।
ਸਾਡੇ ਧਰਮ ਬਾਰੇ ਲਾ ਲਓ, ਜੋ ਸਾਡਾ ਕਲਚਰ ਹੈ, ਸਾਡੀਆਂ ਜੋ ਸ਼ਹੀਦੀਆਂ ਕੀਤੀਆਂ ਗਈਆਂ ਗੁਰੂ ਸਾਹਿਬ ਵੱਲੋਂ, ਉਹਨਾਂ ਬਾਰੇ ਜਾਣਨ ਨੂੰ ਮਿਲਦਾ ਗਾ ਬਹੁਤ ਸਾਰੇ ਬੱਚਿਆਂ ਨੂੰ, ਤੇ ਖਾਸ ਕਰਕੇ ਨਵਾਂ ਯੂਥ ਜਿਹੜਾ ਉਤਸ਼ਾਹਿਤ ਹੁੰਦਾ ਗਾ, ਨਸ਼ਿਆਂ ਤੋਂ ਸਾਈਡ ਤੇ ਹੋ ਕੇ ਉਹ ਇਸ ਚੰਗੇ ਪਾਸੇ ਜੁੜਦਾ ਗਾ। ਤੇ ਬਹੁਤ ਸੋਹਣਾ ਸਾਰੇ ਮੁੰਡੇ ਮਿਲ ਕੇ ਕਰ ਰਹੇ ਆ, ਬਹੁਤ ਸੋਹਣਾ ਸ਼ਲਾਘਾਯੋਗ ਕਦਮ ਹੈ। ਤੇ ਅੱਗੇ ਵੀ ਇਸੇ ਤਰ੍ਹਾਂ ਪਿੰਡ ਦਾ ਸਾਥ ਦਿੰਦੇ ਰਹਾਂਗੇ, ਜਿਵੇਂ ਜਿਵੇਂ ਕੋਈ ਪਿੰਡ ਸਮਾਗਮ ਕਰਦਾ ਰਹੂਗਾ, ਕੋਈ ਪ੍ਰੋਗਰਾਮ ਕਰਦਾ ਰਹੂਗਾ ਜੀ। ਧੰਨਵਾਦ।
ਜੀ, ਬਹੁਤ ਧੰਨਵਾਦ ਜੀ।
ਬੋਲੇ ਨਹੀਂ ਯਾਰ।
ਦੋ ਸ਼ਬਦ, ਦੋ ਸ਼ਬਦ।
ਬੋਲੇ।
ਹਾਂਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਹੈ ਪਿੰਡ ਵੱਲੋਂ। ਬਾਕੀ ਨਵੇਂ ਨੌਜਵਾਨਾਂ ਨੂੰ, ਨਵੀਂ ਪੀੜ੍ਹੀ ਨੂੰ ਪਤਾ ਲੱਗਦਾ ਵੀ ਸਾਡੇ ਸ਼ਹੀਦਾਂ ਦੀ ਕੀ ਅਹਿਮੀਅਤ ਹੈ। ਉਹਨਾਂ ਨੂੰ ਸਾਰਾ ਕੁਝ ਪਤਾ ਲੱਗਦਾ ਹੈ ਵੀ ਸਾਡੇ ਸ਼ਹੀਦਾਂ ਦਾ ਜੋੜ ਮੇਲਾ ਚੱਲੀ ਜਾਂਦਾ ਹੈ। ਉਹਦਾ ਕਰਕੇ ਮੇਨ ਇਹੀ ਰੱਖ ਕੇ ਵੀ ਸ਼ਹੀਦਾਂ ਦੇ ਬੱਚਿਆਂ ਦਾ, ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਕੀ ਸਾਰੇ ਪਰਿਵਾਰ ਦਾ ਵੀ ਕੀ ਅਹਿਮੀਅਤ ਆ, ਉਸ ਬਾਰੇ ਸਾਰਾ ਕੁਝ ਇਸੇ ਕਰਕੇ ਲੰਗਰ ਲਾਇਆ ਗਿਆ। ਇਸ ਬਾਰੇ ਪਤਾ ਲੱਗ ਰਿਹਾ ਹੈ।
ਠੀਕ ਹੈ, ਬਹੁਤ ਧੰਨਵਾਦ ਜੀ। ਨੌਜਵਾਨਾਂ ਦਾ ਕਹਿਣਾ ਹੈ ਕਿ ਸ਼ਹੀਦੀ ਹਫ਼ਤਾ ਚੱਲ ਰਿਹਾ ਹੈਗਾ, ਗੁਰੂ ਗੋਬਿੰਦ ਸਿੰਘ ਦੇ ਲਖਤੇ ਜਿਗਰ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ, ਉਹਨਾਂ ਦੀਆਂ ਕੁਰਬਾਨੀਆਂ ਬਾਰੇ ਸਮੁੱਚੇ ਜਗਤ ਨੂੰ ਪਤਾ ਲੱਗ ਜੇ, ਇਸ ਕਰਕੇ ਜਿਹੜਾ ਇਹ ਆਉਣ ਜਾਣ ਵਾਲੀਆਂ ਸੰਗਤਾਂ ਵਾਸਤੇ ਚਾਹ ਬਿਸਕੁਟਾਂ ਦਾ ਲੰਗਰ ਪਿੰਡ ਵਾਸੀਆਂ ਵੱਲੋਂ ਲਾਇਆ ਜਾ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ, ਆਉਣ ਜਾਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਰੋਕ ਕੇ ਚਾਹ ਬਿਸਕੁਟ ਖਵਾਏ ਪਿਲਾਏ ਜਾ ਰਹੇ ਹੈ। ਤੁਹਾਨੂੰ ਦਿਖਾਉਣੇ ਆ, ਉਹ ਜਿਹੜੀ ਗੱਡੀ ਇੱਧਰ ਖੜ੍ਹੀ ਹੈ, ਸੰਗਤਾਂ ਨੂੰ ਲੈ ਕੇ ਫਤਿਹਗੜ੍ਹ ਸਾਹਿਬ ਪਹੁੰਚੇਗੀ। ਸੰਗਤ ਦਿਖਾ ਦੇ ਸੰਗਤ।
ਆ ਗਈ। ਚਾਹ ਪੀਓ ਜੀ, ਚਾਹ, ਚਾਹ, ਚਾਹ। ਉਹ ਤਾਂ ਬਾਬਾ ਕੋਲ ਜਾ ਨਾ। ਡੇਰੇ ਵਾਲੇ ਹੋ ਬੈਠੇ, ਉਹ ਖੜੇ। ਜਾ ਕੇ ਡੇਰੇ ਵਾਲੇ ਬਾਬਾ ਕੋਲ ਜਾ ਕੇ। ਉਹ ਜਾਓ, ਜਾਓ। ਡੇਰੇ ਵਾਲੇ ਬਾਬਾ ਕੋਲ।
ਰਾਮ।
ਰਾਮ। ਹੋਰ ਵੀ ਕਿਵੇਂ ਸਿਹਤਾਂ?
ਠੀਕ ਠਾਕ। ਚੜ੍ਹਦੀ ਕਲਾ। ਛਕ ਲਈ। ਦੋ ਸ਼ਬਦ ਬੋਲ ਦਿਓ।
ਮੈਂ ਬਸ ਬੁਲਾਉ।
ਹੈ ਜੀ? ਇਹ ਤਾਂ ਬੋਲ ਗਏ ਜੀ।
ਕੋਲੇ ਖੜ ਕੇ ਬੁਲਾ ਦੇਣਾ, ਕੀ ਬੋਲਣਾਗਾ? ਮੈਂ ਬੋਲਿਆ ਨਹੀਂ।
ਕੋਈ ਨਹੀਂ, ਬੋਲੋ ਜੀ।
ਬਸ ਇਹ ਚੀਜ਼ ਲੰਗਰ ਲੱਗਿਆ ਹੋਇਆ ਜੀ, ਪਿੰਡ ਦਾ ਉਪਰਾਲਾ ਬਸ।
ਲਾਈਵ ਚੱਲੀ ਜਾਂਦਾ।
ਲਾਈਵ ਤਾਂ ਚੱਲੀ ਜਾਂਦਾ।
ਹਾਂਜੀ। ਪਿੰਡ ਵਾਸੀਆਂ ਵੱਲੋਂ ਜਿਹੜਾ ਲੰਗਰ ਚਲਾਇਆ ਜਾ ਰਿਹਾ ਹੈਗਾ, ਕੀ ਕਹਿਣਾ ਚਾਹੁੰਦੇ ਹੋ ਸ਼ਬਦ?
ਨਹੀਂ, ਬਹੁਤ ਵਧੀਆ ਉਪਰਾਲਾ ਕੀਤਾ ਜਵਾਕਾਂ ਨੇ ਵੀ, ਬਹੁਤ ਵਧੀਆ ਸੋਚ ਹੈ ਇਹ ਵੀ ਲੰਗਰ ਚੱਲਦਾ ਗਾ ਇਹ ਸ਼ਹੀਦੀ ਜੋੜ ਮੇਲੇ ਵਾਸਤੇ।
ਹਾਂਜੀ।
ਵੀ ਆਈ ਗਈ ਸੰਗਤ ਨੂੰ ਚਾਹ ਬਿਸਕੁਟਾਂ ਦਾ ਲੰਗਰ ਚੱਲਣ ਦਾ।
ਠੀਕ ਹੈ।
ਜੀ ਬਿਲਕੁਲ, ਸਾਰੀਆਂ ਸੰਗਤਾਂ ਇਸ ਉਪਰਾਲੇ ਦਾ ਸਰਾਹਨਾ ਕਰ ਰਹੀਆਂ, ਕਿਉਂਕਿ ਪਿੰਡ ਵਾਸੀਆਂ ਵੱਲੋਂ ਲੰਗਰ ਚਲਾਇਆ ਜਾ ਰਿਹਾ ਹੈ ਚਾਹ ਤੇ ਬਿਸਕੁਟਾਂ ਦਾ। ਆਉਣ ਜਾਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਚਾਹ ਤੇ ਬਿਸਕੁਟ ਖਵਾਏ ਪਿਲਾਏ ਜਾ ਰਹੇ ਹੈ। ਤੁਸੀਂ ਦੇਖ ਸਕਦੇ ਹੋ, ਹੁੰਮ ਹੁਮਾ ਕੇ ਸਾਰੀ ਸੰਗਤ, ਸਾਰਾ ਪਿੰਡ ਉਪਰਾਲਾ ਕਰ ਰਿਹਾ ਹੈ। ਸਾਰੇ ਆਉਣ ਵਾਲੇ, ਜਾਣ ਵਾਲੇ ਸਾਰੀਆਂ ਸੰਗਤਾਂ ਨੂੰ ਰੋਕ ਕੇ ਚਾਹ ਤੇ ਬਿਸਕੁਟ ਦਿੱਤੇ ਜਾ ਰਹੇ ਹੈ। ਬਣੇ ਰਹੋ ਇਸ ਵੀਡੀਓ ਦੇ ਨਾਲ, ਅਗਲੀ ਅਪਡੇਟ ਅਗਲੇ ਲਾਈਵ ਦੇ ਵਿੱਚ। ਸਤਿ ਸ਼੍ਰੀ ਅਕਾਲ।